ਮੈਂ ਵੀ ਨਾ ਵੀਡੀਓ ਦੇਖ ਕੇ ਪੰਗੇ ਪੁੰਗੇ ਲੈਂਦੀ ਰਹਿੰਦੀ ਆ, ਤੁਸੀਂ ਵੀ ਲੈਂਦੇ ਹੋ? ਤੇ ਮੇਰੀ ਵੀਡੀਓ ਦੇਖ ਕੇ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ, ਮਤਲਬ ਤੁਹਾਨੂੰ ਪਤਾ ਲੱਗ ਜਾਊਗਾ ਕਿ ਵੀਡੀਓ ਵਾਲੇ ਸੱਚ ਹੈ ਕਿ ਝੂਠ ਹੈ, ਸਹੀ। ਤੇ ਬਾਕੀ ਹੁਣ ਆਪਾਂ ਰੀਲਾਂ ਬਣਾਵਾਂਗੇ ਤੇ ਸਾਰੇ ਜਾਣੇ ਲਾਈਕ ਕਰ ਦਿਓ, ਠੀਕ ਹੈ। ਮੇਰੀ ਇੰਸਟਾ ਆਈਡੀ ਹੈ aman.cheema1313। ਅੱਜ ਕੂਕਰ 'ਚ ਦੇਸੀ ਘਿਓ ਬਣਦਾ, ਦੇਖਿਓ। ਹਾਏ ਮਨਿੰਦਰ, ਪਿੱਛੇ ਨੂੰ ਰਹਿ ਮਾੜਾ ਜਿਹਾ, ਹੋਰ ਨਾ ਕਿਤੇ ਇੱਥੋਂ ਦੀ ਘਿਓ, ਹੋਰ ਕਿਤੇ ਘਿਓ ਦਾ ਫੁਹਾਰਾ ਚੱਲ ਪਏ। ਦੇਖਦੇ ਆ ਕੀ ਬਣਦਾ ਗਾਇਸ। ਟਾਈਮ ਬਹੁਤ ਜ਼ਿਆਦਾ ਲੱਗ ਗਿਆ। ਇੰਨਾ ਵੀ ਤਰੀਕਾ ਸੌਖਾ ਨਹੀਂ ਹੈਗਾ ਜਿੰਨਾ ਉਹ ਵੀਡੀਓ 'ਚ ਦੱਸ ਰਹੇ ਆ। ਆਹ ਜਿਹੜਾ ਮੱਚਿਆ ਹੋਇਆ, ਉਹਦੀ ਸਮੈਲ ਆ ਰਹੀ ਆ ਘਿਓ ਚੋਂ, ਠੀਕ ਹੈ। ਅੱਜ ਦਾ ਵਲੌਗ ਬਹੁਤ ਲੰਬਾ ਹੋ ਗਿਆ ਆਹ ਘਿਓ ਦੇ ਚੱਕਰ 'ਚ, ਤੇ ਚਲੋ ਐਕਸਪੈਰੀਮੈਂਟ ਕਰਨਾ ਬਹੁਤ ਜ਼ਰੂਰੀ ਸੀਗਾ।
Welcome to channel Aman Cheema vlogs. ਤੇ ਤਾਂ ਮੰਮਾ ਦੇਖੋ ਰੋਟੀ ਬਣਾ ਕੇ ਹਟੇ ਆ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਆਪਾਂ ਲੱਗ ਗਏ ਆ ਸਵੇਰੇ ਸਵੇਰੇ ਕੰਮ ਨੂੰ।
ਲੰਚ ਬਾਕਸ ਰੈਡੀ ਨੇ, ਆਪਾਂ ਚੱਲਦੇ ਆ ਬਸ ਸਕੂਲੇ ਹੁਣ। ਤਾਂ ਬਾਕੀ
ਲੰਚ ਬਾਕਸ ਰੈਡੀ ਆ, ਤੁਸੀਂ ਰੈਡੀ ਆ?
ਹਾਂਜੀ, ਰੈਡੀ ਆ।
ਗਾਇਸ, ਸਾਡਾ ਦੂਜਾ ਬੰਦਾ ਵੀ ਤਿਆਰ ਹੋ ਕੇ ਆ ਗਿਆ, ਦਿਖਾਵਾਂ? ਆ ਫੜਿਆ ਗਿਆ। ਹੈਲੋ ਕਰ ਦੇ।
ਚੱਲ ਚੱਲ, ਆਪਾਂ 20 ਤੇ ਭੱਜ ਲੈਣਾ ਅੱਜ।
ਲੜਾਕੂ ਜਹਾਜ਼ ਫੜਿਆ ਗਿਆ। ਫਟਾਫਟ ਫਟਾਫਟ ਜਲਦੀ।
ਚਾਹ।
ਅਮਲੀ, ਇਹ ਸਾਡਾ ਅਮਲੀ ਹੈ, ਇਹ ਚਾਹ ਤੋਂ ਬਿਨਾ ਨਹੀਂ ਇਹ ਕੋਈ ਗੱਲ ਕਰਦਾ। ਇਹ ਚਾਹ ਹੀ, ਇਹਨੂੰ ਚਾਹ ਦੇਖ ਕੇ ਚਾਅ ਹੀ ਚੜ੍ਹਿਆ ਰਹਿੰਦਾ। ਬਹੁਤ ਸਿਆਣਾ ਬੱਚਾ ਹੂੰ ਇਹ, ਕਮਲਾ ਵੀ ਬਹੁਤ ਹੈ।
ਰੀਤਾ ਅੰਦਰ ਤਿਆਰ ਹੋ ਰਹੇ, ਬਸ 10 ਮਿੰਟ ਰਹਿ ਗਏ, ਲੇਟ ਹੋ ਜਾਣਾ ਅੱਜ ਲੱਗਦਾ।
ਗਾਇਸ, ਬੱਚੇ ਚਲੇ ਗਏ ਸਕੂਲ ਤੇ ਮੈਂ ਹੁਣ ਘਰੇ ਆ, ਘਰੇ ਸ਼ਾਂਤੀ ਹੋ ਗਈ। ਤੇ ਉੱਦਾਂ ਅੱਜ ਮੌਸਮ ਬਹੁਤ ਠੰਡਾ ਏ, ਬਹੁਤ ਹਵਾ ਚੱਲਣ ਡਈ ਹੈ ਪਿੱਛੇ ਦੇਖੋ, ਬਹੁਤ ਜ਼ਿਆਦਾ ਮੌਸਮ ਠੰਡਾ ਅੱਜ। ਪਤਾ ਨਹੀਂ ਠੰਡ ਕਦੋਂ ਜਾਊਗੀ, ਹਨਾ? ਅਸੀਂ ਤਾਂ ਗਰਮ ਕੱਪੜੇ ਵੀ ਸੰਭਾਲ ਤੇ, ਫਿਰ ਬਾਰ-ਬਾਰ ਠੰਡ ਹੋਈ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਮੈਂ ਹੁਣ ਖਾਊਂਗੀ ਰੋਟੀ, ਫਿਰ ਜਦ ਨੂੰ ਆਜੂ ਮੀਨਾ, ਫਿਰ ਅਸੀਂ ਕਰਾਂਗੇ ਕੰਮ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ, ਠੀਕ ਹੈ। ਬਾਹਰ ਹੋ ਗਿਆ ਮੀਂਹ ਸ਼ੁਰੂ, ठंडी ठंडी हवा चल रही है। ਓ ਮਾਈ ਗੌਡ, ਦੇਖਿਓ ਉੱਪਰ ਕੱਪੜੇ ਤਾਂ ਨਹੀਂ ਪਏ ਬਾਹਰ। ਲੈ, ਜੁੱਤੀਆਂ ਪਈਆਂ ਬਾਹਰ, ਜੁੱਤੀਆਂ। ਆ ਦੇਖੋ, ਆ ਮਲਾਈ ਨੂੰ ਕਿਵੇਂ ਦੇਖਦੀ ਹੈ ਮੀਨਾ। ਹਾਂ, ਕੀ ਆ ਇਹ?
ये मुझको लगता है दही जमाए है ना।
ਦਹੀਂ ਮੀਨਾ, ਇਹ ਮਲਾਈ ਜਮਾਈ ਆ। ਇਹਦਾ ਅੱਜ ਆਪਾਂ ਕੂਕਰ 'ਚ ਘਿਓ ਬਣਾਉਣਾ।
अच्छा।
ਹਾਂ, ਕੂਕਰ 'ਚ ਪਾ ਕੇ ਸੀਟੀਆਂ ਲਵਾਉਣੀਆਂ ਅੱਜ ਇਹਨੂੰ, ਦੇਸੀ ਘਿਓ ਬਣਾਉਣਾ।
तो सीटी लगवा कर देसी घी निकल जाएगी। हाँ। लोग कढ़ाई में बनाते हैं, मोटी वाली कढ़ाई है ये।
ਕੜਾਹੀ 'ਚ ਨਹੀਂ ਬਣਾਉਣਾ ਮੀਨਾ, ਅੱਜ ਇਹ ਨਵੇਂ ਤਰੀਕੇ ਨਾਲ ਬਣਾਉਣਾ। ਮਤਲਬ ਮੱਖਣ ਨਹੀਂ ਬਣਾਉਣਾ ਪਹਿਲਾਂ, ਰਿੜਕਣਾ ਨਹੀਂ ਇਹ।
अच्छा, अच्छा।
ਇਦਾਂ ਹੀ ਸੀਟੀਆਂ ਲਵਾਉਣੀਆਂ ਇਹਨੂੰ।
जो मशीन से यही करते हैं, वो मशीन है आपके पास?
ਮਸ਼ੀਨ ਤਾਂ ਹੈਗੀ ਆ, ਪਰ ਮਸ਼ੀਨ 'ਚ ਬਣਾਉਣਾ ਨਹੀਂ ਮੀਨਾ।
क्यों बनाए नहीं?
ਬਣਾਵਾਂਗੇ ਅੱਜ ਆਪਾਂ ਕੂਕਰ 'ਚ।
चाय।
ਚਾय ਪੀ ਲਓ।
सब आप क्यों ना वो कढ़ाई में बनाए गोभी?
ਅੱਜ ਗੋਭੀ ਮੀਨਾ ਬਣਾਈ ਅਸੀਂ ਕੂਕਰ 'ਚ, ਇੰਨੀ ਸਵਾਦ ਬਣੀ ਗੋਭੀ, ਆਏ ਹਾਏ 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 ਹਾਏ।
देखे,
क्या नज़ारे आ गए।
मैं कितनी अच्छी सब्जी बनाने लगे ना।
ਓ ਮਾਈ ਗੌਡ, ਮੀਨਾ ਦੇਖ ਲਓ, ਮੀਨਾ ਆਪਦੇ ਨੰਬਰ ਬਣਾਉਣ ਨੂੰ ਫਿਰਦੀ ਆ।
आप ही तो बोले हम सब्जी बनाए। ये देख लीजिए, मेरे बनाया हुआ सब्जी कितनी स्वाद है। ये देखिए, इसमें मेथी पड़ा, ये तो बड़ा कौली है।
ਛੋਟੀ ਕੌਲੀ 'ਚ ਕੱਢ ਲੈ।
बर्तन के ढेर लगी है आपको घर ना दीदी, सच बताते, इतनी बर्तन किसी घर नहीं होगा।
ਮੀਨਾ, ਅਸੀਂ ਢਾਈ ਟੋਟਰੂ ਆਂ, ਅਸੀਂ ਕਿਹੜਾ ਬਾਹਲੇ ਕੁਛ ਖਾਂਦੇ ਆ? ਅਸੀਂ ਕੀ ਖਾਂਦੇ ਆ?
आलू गोभी। आलू गोभी घर घर का प्रधान बना हुआ है।
ਸੱਚੀ? ਮੁੱਖ ਮੰਤਰੀ, ਪ੍ਰਧਾਨ ਮੰਤਰੀ, ਸਾਰਾ ਕੁਛ, ਸਾਰੇ ਮੰਤਰੀ ਇਹੀ ਆ।
यही है। चाहे गरीब के घर, चाहे अमीर के घर, यही जाता है।
ਅੱਛਾ, ਅਸੀਂ ਤਾਂ ਗਰੀਬ ਬੰਦੇ ਆ ਮੀਨਾ। ਗਾਇਸ, ਸਾਨੂੰ ਫੋਲੋ ਕਰ ਲਓ, ਅਸੀਂ ਗਰੀਬ ਬੰਦੇ ਆ।
हाँ।
ਹਾਂ, ਹੁਣ ਉਹਦੇ ਚ ਰੱਖ ਦੇ, ਹੁਣ ਵੱਧ ਜਾਂਦੀ, ਉਦੋਂ ਢਿੱਡ ਤੇ ਹੀ ਜ਼ੋਰ ਲਾਤਾ ਸਾਰਾ।
वो कॉम्प्लान की वजह से हाइट बढ़ गई।
कॉम्प्लान होता है मीना, कॉम्प्लान। ਚਾय ਪੀ ਲੈ ਪਹਿਲਾਂ।
मैं नहीं पीना, मैं रोटी खा कर आई।
ਮੇਰੇ ਲਈ ਨਹੀਂ ਰੋਟੀ ਬਣਾ ਕੇ ਲਿਆਂਦੀ?
आपको गरम करके दे चाय?
ਚਾਹ ਮੈਂ ਨਹੀਂ ਪੀਣੀ ਮੀਨਾ, ਮੈਂ ਆਪਦੀ ਗ੍ਰੀਨ ਟੀ ਪੀ ਕੇ ਹਟੀ ਹਾਂ।
क्या बात है यार।
मैं चाय बंद कर दी बस, अभी चाय नहीं पिएंगे।
क्या बात है दीदी।
मैं अभी पतली हो जाऊंगी, देखना गाइस, थोड़ी देर में मैं, थोड़ी देर में नहीं, सॉरी, थोड़े दिनों के बाद मैं पतली हो जाऊंगी। हाँ, ग्रीन टी और भी कई कुछ खाएंगे, डाइट प्लान आपको बताएंगे क्या क्या खाएंगे, तो फिर पतले हो जाएंगे। ਠੀਕ ਹੈ ਗਾਇਸ। ਗਾਇਸ, ਹੁਣ ਅਸੀਂ ਕੰਮ ਕਰ ਲਈਏ ਤੇ ਥੋੜੀ ਦੇਰ ਬਾਅਦ ਮਿਲਦੇ ਹਾਂ ਤੁਹਾਨੂੰ। ਦੇਖੋ ਮੇਰਾ ਕੀ ਹਾਲ ਹੋਇਆ ਹੈ, ये मेरे लिप्स पे बहुत दर्द हो रही है।
कहते हैं ना, कुकर के रिस्क उठाएंगे तो खराब हो जाएगा।
ਨਹੀਂ ਮੀਨਾ, ਨਹੀਂ ਖਰਾਬ ਹੁੰਦਾ ਗਾ। ਹੁਣ ਮੀਨਾ ਮੈਨੂੰ ਦੇਖ ਲਓ, ਡਰਾਈ ਜਾਂਦੀ ਆ, ਕਹਿੰਦੀ ਰਿਸਕ ਨਾ ਲਓ। ਮੈਂ ਲਊਂਗੀ ਰਿਸਕ, ਮੈਂ ਨਹੀਂ ਮੀਨਾ, ਇੱਕ ਵਾਰੀ ਮੈਂ ਤਾਂ ਰਿਸਕ ਲਊਂਗੀ।
किलो घी खराब होगा।
ਕਿਲੋ ਘੀ ਖਰਾਬ ਹੋ ਜਾਏਗਾ?
हाँ।
ਚੱਲ ਕੋਈ ਨਾ, ਦੇਖੀ ਜਾਊ ਫਿਰ। ਫਿਰ ਕਿਹੜਾ ਕਿਲੋ ਘਿਓ ਨਾਲ ਜ਼ਿੰਦਗੀ ਮੁੱਕਣ ਲੱਗੀ ਹੈ। ਬਸ ਕੋਈ ਨੁਕਸਾਨ ਨਾ ਹੋਵੇ, ਕੂਕਰ ਨਾ ਫਟ ਜੇ।
में देखे सीटी लगता है।
ਹਾਂ, ਮੋਬਾਈਲ 'ਚ ਵੀਡੀਓ ਦੇਖੀ ਹੈ ਮੈਂ ਐਕਸਪੈਰੀਮੈਂਟ। ਆਪਾਂ ਐਂ ਕਰਾਂਗੇ, ਪਹਿਲਾਂ ਥੋੜੀ ਜਿਹੀ ਮਲਾਈ ਪਾ ਕੇ ਨਾ, ਇੰਨੀ ਕੁ, ਹਨਾ, ਤੇ ਉਹ ਕੂਕਰ 'ਚ ਪਾ ਕੇ ਦੇਖਾਂਗੇ, ਜੇ ਤਾਂ ਬਣ ਗਿਆ ਫਿਰ ਤਾਂ ਅੱਗੇ ਤੋਂ ਬਣਾ ਲਿਆ ਕਰਾਂਗੇ। ਤਾਂ ਕੰਮ ਆਪਣਾ ਹੋ ਗਿਆ ਜੀ ਸਾਰਾ ਫਾਈਨਲ ਤੇ ਮੈਂ ਨਹਾ ਧੋ ਕੇ ਆ ਗਈ ਆ। ਹਾਏ, ਆ ਪਤਾ ਨਹੀਂ ਮੇਰੇ ਲਿਪਸ ਤੇ ਕੀ ਹੋਇਆ, ਬਹੁਤ ਦਰਦ ਹੋ ਰਹੀ ਆ। ਹੁਣ ਆਪਾਂ ਲਿਪਾ ਪੋਚੀ ਕਰ ਲਈਏ, ਫਿਰ ਬਣਾਵਾਂਗੇ ਰੀਲਾਂ। ਮੇਕਅਪ ਕਰਕੇ ਤੁਹਾਨੂੰ ਮਿਲਦੇ ਆ। ਤਾਂ ਗਾਇਸ, ਲਿਪਾ ਪੋਚੀ ਕਰਕੇ ਆਪਾਂ ਆ ਗਏ ਆ। ਦੇਖੋ, ਮੇਕਅਪ ਸੋਹਣਾ ਆਇਆ ਨਾ? ਅੱਜ ਤੁਹਾਨੂੰ ਆਪਾਂ ਕੂਕਰ 'ਚ ਦੇਸੀ ਘਿਓ ਬਣਾਉਣਾ ਦਿਖਾਵਾਂਗੇ ਤੇ ਕੱਲ ਨੂੰ ਆਪਣੇ ਮੇਕਅਪ ਦੀ ਵੀਡੀਓ ਸ਼ੇਅਰ ਕਰੂੰਗੀ ਮੈਂ, ਠੀਕ ਹੈ? ਸਸਤਾ ਮੇਕਅਪ। ਬਸ ਕੱਲੀ ਨੇਲ ਪੇਂਟ ਰਹਿ ਗਈ ਆਪਣੀ ਲਾਉਣ ਵਾਲੀ ਤੇ ਨੇਲ ਪੇਂਟ ਆਪਾਂ ਲਗਾਵਾਂਗੇ ਔਰੇਂਜ ਕਲਰ ਮੇਰੇ ਸੂਟ ਨਾਲ ਦਾ। ਤੇ ਬਾਕੀ ਹੁਣ ਆਪਾਂ ਰੀਲਾਂ ਬਣਾਵਾਂਗੇ ਤੇ ਸਾਰੇ ਜਾਣੇ ਲਾਈਕ ਕਰ ਦਿਓ, ਠੀਕ ਹੈ? ਮੇਰੀ ਇੰਸਟਾ ਆਈਡੀ ਹੈ aman.cheema1313। ਸਸਤਾ ਜਿਹਾ ਮੇਕਅਪ ਕਰੀਦਾ ਬਸ, ਸਸਤਾ, ਕੋਈ ਫੇਸ ਪਾਊਡਰ ਨਹੀਂ, ਓਨਲੀ ਇੱਕ ਕਰੀਮ ਲਗਾਈ ਹੈ ਮੈਂ, ਓਨਲੀ ਇੱਕ, ਠੀਕ ਹੈ? ਤੁਹਾਨੂੰ ਦੱਸਾਂਗੇ ਕਿਹੜੀ ਕਰੀਮ ਲਗਾਉਣੀ ਹੈ ਮੈਂ। ਕੱਲ ਵਾਲਾ ਬਲੌਗ ਜ਼ਰੂਰ ਦੇਖਿਓ, ਕੱਲ ਨੂੰ ਆਪਣਾ ਮੇਕਅਪ ਪਾਵਾਂਗੇ। ਮੈਂ ਵੀ ਨਾ ਵੀਡੀਓ ਦੇਖ ਕੇ ਪੰਗੇ ਪੁੰਗੇ ਲੈਂਦੀ ਰਹਿੰਦੀ ਆ, ਤੁਸੀਂ ਵੀ ਲੈਂਦੇ ਹੋ? ਚਲੋ, ਮੈਂ ਐਕਸਪੈਰੀਮੈਂਟ ਕਰਦੀ ਰਹਿੰਦੀ ਆ ਤੇ ਮੇਰੀ ਵੀਡੀਓ ਦੇਖ ਕੇ ਤੁਸੀਂ ਐਕਸਪੈਰੀਮੈਂਟ ਕਰ ਸਕਦੇ ਹੋ। ਮਤਲਬ ਤੁਹਾਨੂੰ ਪਤਾ ਲੱਗ ਜਾਊਗਾ ਕਿ ਵੀਡੀਓ ਵਾਲੇ ਸੱਚ ਹੈ ਕਿ ਝੂਠ ਹੈ, ਸਹੀ ਕਰਦੇ ਆ ਕਿ ਨਹੀਂ ਸਹੀ ਕਰਦੇ, ਠੀਕ ਹੈ? ਜਿਹੜੀਆਂ ਜ਼ਿਆਦਾ ਵੀਡੀਓਜ਼ ਇੰਸਟਾ ਤੇ ਵਾਇਰਲ ਹੁੰਦੀਆਂ ਨੇ ਕਿ ਇਹਦੇ ਨਾਲ ਇਦਾਂ ਹੋ ਜਾਂਦਾ ਜੀ, ਇਹਦੇ ਨਾਲ ਇਦਾਂ ਹੋ ਜਾਂਦਾ ਜੀ, ਉਹ ਚੀਜ਼ਾਂ ਆਪਾਂ ਐਕਸਪੈਰੀਮੈਂਟ ਕਰਕੇ ਦੇਖਣੀਆਂ, ਠੀਕ ਹੈ? ਮੇਰਾ ਡੇਲੀ ਵਲੌਗ ਦੇਖਿਆ ਕਰੋ ਤੇ ਵਲੌਗ ਕਿਰਪਾ ਕਰਕੇ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿਹੜੀ ਗੱਲ ਸਿੱਖਣ ਵਾਲੀ ਹੈ। ਕਿਉਂ ਇੰਨੀ ਉਮਰ ਨਿਕਲ ਚੁੱਕੀ ਆ, ਹਰ ਦਿਨ ਸੇਮ ਨਹੀਂ ਹੁੰਦਾ ਗਾ, ਰੋਜ਼ ਕੁਛ ਨਾ ਕੁਛ ਨਵਾਂ ਹੀ ਹੁੰਦਾ ਏ। ਰੋਜ਼ ਤਾਂ ਸੇਮ ਦਿਨ ਵੀ ਨਹੀਂ ਚੜ੍ਹਦਾ। ਕਹਿੰਦੇ ਆ ਜਿਹੜਾ ਪਾਣੀ ਇੱਕ ਵਾਰੀ ਪੁਲ ਥੱਲੇ ਲੰਘ ਜੇ, ਉਹ ਮੁੜ ਕੇ ਨਹੀਂ ਆਉਂਦਾ। ਹੁੰਦਾ ਤਾਂ ਪਾਣੀ ਹੋਈ ਆ, ਪਰ ਮੁੜ ਕੇ ਨਹੀਂ ਆਉਂਦਾ। ਇਹੀ ਚੱਕਰ ਹੈ ਵੀ ਹੁੰਦਾ ਤਾਂ ਦਿਨ ਹੀ ਹੈ, ਟਾਈਮ ਨੇ ਆਪਣੇ ਸਮੇਂ ਦੇ ਹਿਸਾਬ ਨਾਲ ਚੱਲੀ ਜਾਣਾ। ਤੇ ਉਹ ਸਮਾਂ, ਮਤਲਬ ਉਹੋ ਜਿਹੀਆਂ ਗੱਲਾਂ, ਹਰ ਦਿਨ ਸੇਮ ਨਹੀਂ ਚੜ੍ਹਦਾ, ਹਰ ਦਿਨ ਕੋਈ ਨਾ ਕੋਈ ਨਵਾਂ ਹੀ ਕੁਛ ਹੁੰਦਾ ਹੈ, ਠੀਕ ਹੈ ਨਾ? ਤੇ ਇਸ ਲਈ ਡੇਲੀ ਵਲੌਗ ਦੇਖਿਆ ਕਰੋ ਤੇ ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ।
ਠੀਕ ਹੈ, ਸਾਡੀਆਂ ਗੱਲਾਂ ਸੁਣ ਜਿਆ ਕਰੋ ਤੇ ਨਾਲ ਤੁਸੀਂ ਕੁਝ ਸਿੱਖ ਲਿਆ ਕਰੋ। ਮਿੰਟ ਦੀ ਵੀਡੀਓ 'ਚ ਤਾਂ ਸਾਰਾ ਕੁਝ ਐਕਸਪਲੇਨ ਨਹੀਂ ਹੁੰਦਾ। ਚਲੋ ਜਿੰਨਾ ਕੁ ਦੱਸਦੇ ਆ ਫਿਰ ਉਹਨੂੰ ਐਕਸਪੈਰੀਮੈਂਟ ਕਰਨਾ ਵੀ ਚਾਹੀਦਾ ਨਾ। ਫਿਰ ਫੋਨ ਚਲਾਉਣ ਦਾ ਕੀ ਫਾਇਦਾ ਜੇ ਆਪਾਂ ਕਰਿਆ ਨਾ। ਤੇ ਕਈ ਉਹ ਚੀਜ਼ਾਂ ਸਹੀ ਵੀ ਹੁੰਦੀਆਂ ਨੇ, ਕਈ ਗਲਤ ਵੀ ਹੁੰਦੀਆਂ ਨੇ, ਕਿਉਂਕਿ ਕਈ ਲਾਈਕ ਵਿਊ ਲੈਣ ਲਈ ਕਰਦੇ ਆ। ਪਰ ਆਪਾਂ ਸਹੀ ਕਰਾਂਗੇ, ਮਤਲਬ ਉਹੀ ਚੀਜ਼ ਯੈਸ ਕਰਾਂਗੇ ਜਿਹੜੀ ਹਾਂ ਹੋਣ ਵਾਲੀ ਹੈ, ਠੀਕ ਹੈ, ਨਹੀਂ ਤਾਂ ਨਹੀਂ। ਮੈਂ ਨੇਲ ਪੇਂਟ ਲਗਾ ਰਹੀ ਹਾਂ, ਦੇਖੋ ਮੇਰੇ ਸੂਟ ਨਾਲ ਦੀ, ਬਹੁਤ ਸੋਹਣਾ ਕਲਰ ਹੈ, orange colour.
Hello guys, ਮੈਂ ਸਕੂਲੋਂ ਆ ਚੁੱਕਿਆ ਵਾਂ ਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਮੰਮਾ ਨੇ ਦੇਖ ਲਓ ਕੀ ਕਰਤਾ ਮੇਰਾ, ਬੁੱਗੀਆਂ ਕਰ ਕਰਕੇ। ਇੱਕ, ਦੋ, ਤਿੰਨ, ਚਾਰ, ਪੰਜ।
ਪੰਜ ਬੁੱਗੀਆਂ ਕੀਤੀਆਂ ਰੀਤੇ ਨੂੰ ਆ ਕੇ ਪੂਰੀਆਂ।
ਪੰਜ ਬੁੱਗੀਆਂ ਕੀਤੀਆਂ, ਪੰਜ ਬੁੱਗੀਆਂ।
ਹਾਂ,
ਬੂਗੀਆਂ, ਬੁੱਗੀਆਂ ਕੀਤੀਆਂ ਨੇ, ਬੁੱਗੀਆਂ ਨਹੀਂ, ਬੁੱਗੀਆਂ।
ਇਹ ਮੈਂ ਬੁਗਲੀ ਆ ਨਾ, ਇਹ ਮੇਰਾ ਬੁਗਲੀ ਆ।
ਬੂਗੀਆਂ ਕੀਤੀਆਂ ਨੇ।
ਮੈਂ ਆਪਣੇ ਬੁਗਲੀ ਨੂੰ ਫਿਰ ਬੁੱਗਿਆ ਹੀ ਕਰੂੰਗਾ। ਇਹ ਜਦੋਂ
ਮੇਰਾ ਸਕੂਲੇ ਨਾ ਜਮਾ ਜੀ ਨਹੀਂ ਲੱਗਦਾ, ਮੈਂ ਰੋਜ਼ ਰੋ ਪੈਂਦਾ ਸਕੂਲੇ, ਕਦੀ ਪਾਪਾ ਨੂੰ ਯਾਦ ਕਰਕੇ, ਕਦੀ ਮੰਮਾ ਨੂੰ ਯਾਦ ਕਰਕੇ।
ਅੱਛਾ,
ਸੱਚੀ ਰੋ ਪੈਂਦਾ ਮੈਂ।
ਟੈਸਟ ਨਹੀਂ ਆਉਂਦਾ ਹੋਣਾ ਤਾਂ ਰੋਂਦਾ ਹੋਏਗਾ, ਹਨਾ? ਹਨਾ ਹਨਾ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਕੂਕਰ 'ਚ ਦੇਸੀ ਘਿਓ ਬਣਾਉਣਾ ਏ। ਗਾਈਜ਼, ਆ ਸਾਡਾ ਅਮਲੀ ਹੈ, ਇਹਨੂੰ ਰੋਟੀ ਚਾਹੇ ਨਾ ਮਿਲੇ, ਚਾਹ ਜ਼ਰੂਰੀ ਹੈ। ਸਕੂਲੋਂ ਆ ਕੇ ਪਹਿਲਾਂ ਚਾਹ ਭਾਲਦਾ ਇਹ। ਜੱਟ ਦੀਆਂ ਤਿੰਨ ਸਹੇਲੀਆਂ ਨੀ, ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। ਜਦੋਂ ਪਹਿਲੀ ਬੁਰਕੀ ਅੰਦਰ ਜਾਂਦੀ ਹੈ ਨਾ, ਜੰਨਤ ਹੀ ਆ ਜਾਂਦੀ ਆ। ਇੱਕ ਪਹਿਲੀ ਬੁਰਕੀ ਤੇ ਐਂਡ ਵਾਲੀ ਬੁਰਕੀ। ਤੇ ਗਾਇਜ਼, ਹੁਣ ਲਾਸਟ ਉਹ ਘੜੀ ਆ ਚੁੱਕੀ ਹੈ ਜਿਹਦਾ ਆਪਾਂ ਨੂੰ ਵੇਟ ਸੀ, ਕਿ ਜੋ ਮੈਂ ਕੱਲ ਕਿਹਾ ਸੀ ਆਪਾਂ ਬਲੌਗ 'ਚ ਕਰਾਂਗੇ। ਤੇ ਆ ਆਪਣੀ ਹੈਗੀ ਆ ਮਲਾਈ। ਵੈਸੇ ਨਾ ਲੈਣਾ ਆਪਾਂ ਰਿਸਕ ਹੈ, ਤੇ ਥੋੜਾ ਜਿਹਾ ਸੰਭਲ ਕੇ।
ਸੰਭਾਲ ਕੇ।
ਤੇ ਆ ਕੂਕਰ ਰੱਖਤਾ, ਗੈਸ ਚਲਾਤਾ, ਤੇ ਇਹਦੇ 'ਚ ਆਪਾਂ ਪਾਵਾਂਗੇ ਪਾਣੀ ਥੋੜਾ ਜਿਹਾ। ਆਪਾਂ ਸਾਰੀ ਮਲਾਈ ਨਹੀਂ ਬਣਾਵਾਂਗੇ, ਇੰਨੀ ਮਲਾਈ ਹੈ ਇਹ ਸਾਰੀ ਨਹੀਂ ਬਣਾਵਾਂਗੇ, ਥੋੜੀ ਜਿਹੀ ਇਹਦੇ ਚੋਂ ਬਣਾਵਾਂਗੇ, ਹਨਾ।
ਕੱਟ ਸੀਗਾ।
ਤੇ ਇੱਕ ਗਲਾਸ ਇੰਨਾ ਕੁ ਪਾਣੀ ਹੈ, ਗਲਾਸ ਤੋਂ ਥੋੜਾ ਜਿਹਾ ਘੱਟ ਹੀ ਹੈ, ਗਲਾਸ ਤੋਂ, ਆਹ ਗਲਾਸ ਤੋਂ ਥੋੜਾ ਜਿਹਾ ਘੱਟ ਹੀ ਹੈ।
ਦਿਖਾਓ ਦੇ। ਅੱਛਾ ਚਲੋ। ਗਾਇਸ, ਇੰਨਾ ਕੁ ਪਾਣੀ ਮੈਂ ਵਿੱਚ ਡੁਬੋ ਕੇ ਦਿਖਾਣਾ।
ਆਹ ਤੂੰ ਵਿੱਚ ਨਾ ਸੱਟ ਦੇ। ਤੇ ਆਹ ਆਪਣੀ ਮਲਾਈ ਜਮਾਈ ਹੋਈ ਜਿਹੜੀ, ਆਹ ਉਹ ਮਲਾਈ ਆ ਓਏ।
ਅੱਛਾ, ਮੈਨੂੰ ਲੱਗਿਆ ਦਹੀਂ ਹੈ।
ਤੇ ਗੈਸ ਥੋੜਾ ਜਿਹਾ ਆਪਾਂ ਘੱਟ ਹੀ ਕਰ ਲੈਂਦੇ ਆ। ਇਹਦੇ 'ਚ ਆਹ ਪਾਤੀ ਆਪਾਂ ਮਲਾਈ।
ਹਾਏ ਹਾਏ, ਮਲਾਈ ਖਰਾਬ ਕਰੀ ਜਾਂਦੇ ਨੇ।
ਦੇਖੀ ਜਾਓ, ਰਿਸਕ ਹੈ, ਕੋਈ ਗੱਲ ਨਹੀਂ, ਦੇਖੀ ਜਾਓ ਹੁਣ। ਤੇ ਇਹਦੇ ਵਿੱਚ ਪਾਉਣਾ ਵਾ ਆਟਾ। ਆ ਆਟਾ ਏ ਕਣਕ ਦਾ ਆਟਾ, ਤੇ ਆ ਲਓ, ਇਹ ਥੋੜਾ ਜਿਹਾ ਪਾਤਾ ਵਿੱਚ ਇੱਕ ਚਮਚ, ਪਤਾ ਨਹੀਂ ਕੀ ਬਣੇਗਾ ਕੀ ਨਹੀਂ।
ਹਲਦੀ।
ਐਕਸਪੈਰੀਮੈਂਟ ਹੈ। ਹਲਦੀ। ਜੇ ਸਹੀ ਬਣਿਆ ਤਾਂ ਵੀ ਦੱਸਾਂਗੇ, ਜੇ ਗਲਤ ਬਣਿਆ, ਮਤਲਬ ਸਹੀ ਨਾ ਬਣਿਆ ਤਾਂ ਵੀ ਦੱਸਾਂਗੇ। ਕਿਸੇ ਨੇ ਵੀ ਵੀਡੀਓ ਤੇ ਯਕੀਨ ਨਹੀਂ ਕਰਨਾ। ਤੇ ਜਿਹੜੀ ਵੀਡੀਓ ਸੀ ਨਾ, I think ਮੇਰੇ ਕੋਲ ਫੋਨ 'ਚ ਹੈਗੀ ਆ, ਉਹਦਾ ਸਕਰੀਨਸ਼ਾਟ ਵੀ ਲਾਉਂਗੀ ਜਿਨ੍ਹਾਂ ਨੇ ਪਾਈ ਸੀ। ਇਹ ਇੰਨੀ ਕੁ ਹਲਦੀ ਥੋੜੀ ਜਿਹੀ ਕਿਹਾ ਸੀ ਉਹਨਾਂ ਨੇ ਵੀ ਹਲਦੀ ਪਾਉਣੀ ਆ। ਹਲਦੀ ਤੇ ਆਟਾ ਤੇ ਅੱਧਾ ਗਲਾਸ ਪਾਣੀ ਦਾ ਤੇ ਮਲਾਈ। ਠੀਕ ਹੈ, ਇਹ ਆਪਾਂ ਪਾਤਾ ਹੋਇਆ।
ਤੇ ਹੁਣ
ਤੇ ਹੁਣ ਕੀ, ਹੁਣ ਆਪਾਂ ਕੁੱਕਰ ਕਰ ਦੇਣਾ ਬੰਦ। ਉਹ ਸਿਰਫ 1 ਮਿੰਟ ਦੀ ਵੀਡੀਓ ਬਣਾਉਂਦੇ ਆ ਤੇ 1 ਮਿੰਟ 'ਚ ਇੰਨਾ ਕੁਝ ਸਿੱਖਣ ਨੂੰ ਨਹੀਂ ਮਿਲਦਾਗਾ।
ਸਮੈਲ ਜੀ ਗਾਇਸ, ਅੰਦਰ ਦੇਖ ਕੇ ਬਣ ਗਿਆ।
ਠੀਕ ਹੈ, ਨਹੀਂ ਪਾਈ। ਹਾਏ, ਅੰਦਰ ਤੂੰ ਫੋਨ ਨਾ ਸੱਟ ਦੀਂ ਵਿੱਚ। ਤੇ ਆ ਦੇਖੋ, ਸਮੈਲ ਜੀ ਤਾਂ ਆਉਂਦੀ ਆ। ਤੇ ਹੁਣ ਕੂਕਰ ਨੂੰ ਕਰ ਦੋ ਘੁੱਟ ਕੇ ਬੰਦ, ਭਾਫ ਇਹਦੀ ਨਿਕਲੇ ਨਾ। ਲਓ ਜੀ, ਕੂਕਰ ਆਪਾਂ ਕਰਤਾ ਬੰਦ, ਠੀਕ ਹੈ।
ਅੱਜ ਆਪਾਂ ਮੁਰਗਾ ਖਾਵਾਂਗੇ।
ਤੇ ਹੁਣ ਆਪਾਂ ਥੋੜੀ ਦੇਰ ਲਈ ਵੇਟ ਕਰਦੇ ਆ, ਦੇਖਦੇ ਆ ਕਿ ਇਹ ਕੀ ਕਰਦਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਇਹ ਫਟੇ ਨਾ,
ਆਹੋ।
ਫਟੇ ਨਾ ਯਾਰ।
ਹਾਏ।
ਫਟਣਾ ਤਾਂ ਬਹੁਤ ਦੂਰ ਦੀ ਗੱਲ, ਉਹ ਘਿਓ ਉੱਪਰ ਦੀ ਨਾ ਨਿਕਲ ਆਵੇ। ਹਥਿਆਰ ਹਥੂਰ ਲੈ ਕੇ ਖੜਦੇ ਆ ਆਪਾਂ, ਜਦੀ ਸੀਟੀ ਦੱਬ ਦੇਣੀ ਆ। ਜੇ ਉੱਪਰੋਂ ਦੀ ਕੁਛ ਨਿਕਲਣ ਲੱਗਿਆ ਨਾ, ਤੇ ਆਪਾਂ ਹਥਿਆਰ ਫੜ ਲਿਆ ਤੇ ਆਪਾਂ ਚਮਟੇ ਨਾਲ ਜਦੀ ਇਹਨੂੰ ਦੱਬ ਦੇਣਾ। ਦੇਖਦੇ ਆ ਕੀ ਬਣੂਗਾ। ਗਾਇਸ, ਵੇਟ ਕਰੋ, ਸਸਪੈਂਸ ਕ੍ਰੀਏਟ ਹੋ ਰਿਹਾ। ਸਾਨੂੰ ਵੀ ਪਹਿਲੀ ਵਾਰੀ ਕਰ ਰਹੇ ਆ ਨਾ, ਦੇਖਦੇ ਆ ਕੀ ਬਣਦਾ ਵਾ। ਪਰ ਅਸੀਂ ਸਾਰੀਆਂ ਵੀਡੀਓ ਨਾ ਇਦਾਂ ਪਾਇਆ ਕਰਾਂਗੇ, ਜਿਹੜੀਆਂ ਇੰਸਟਾ ਤੇ ਵਾਇਰਲ ਵੀਡੀਓ ਹੁੰਦੀਆਂ ਨੇ ਕਿ ਇਦਾਂ ਕਰੋ, ਆਹ ਕਰੋ, ਆਹ ਕਰੋ। ਅਗਲਾ ਬਹੁਤ ਲੋਕ ਕਮੈਂਟ ਕਰ ਕਰਕੇ ਪੁੱਛਦੇ ਆ, ਇਦਾਂ ਕਰ ਲਈਏ, ਕੀ ਕਰਨਾ ਵਾ, ਕਿੱਦਾਂ ਕਰਨਾ। ਅਸੀਂ ਵਲੌਗ 'ਚ ਦੱਸਿਆ ਕਰਾਂਗੇ, ਰੋਜ਼ ਇੱਕ ਐਕਸਪੈਰੀਮੈਂਟ ਵੀਡੀਓ ਸ਼ੇਅਰ ਕਰਿਆ ਕਰਾਂਗੇ, ਤਾਂ ਸਾਰੇ ਜਣੇ ਦੇਖਿਆ ਕਰੋ। ਅੱਛਾ, ਕਈ ਕਮੈਂਟਾਂ ਦਾ ਜਵਾਬ ਵੀ ਮਿਲੂਗਾ ਤੇ ਇੰਸਟਾ ਵਾਲਿਆਂ ਨੂੰ ਵੀ ਪਤਾ ਲੱਗ ਜੂਗਾ। ਇੰਸਟਾ ਤੇ ਵੀ ਥੋੜੀ ਜਿਹੀ ਕਲਿੱਪ ਪਾ ਦਾਂਗੇ। ਦੇਖਦੇ ਆ ਕੀ ਬਣਦਾ ਏ।
ਸੋ ਤਾਂ ਰਿਹਾ ਨਹੀਂ।
ਇਹਦੀਆਂ ਪੁੱਤਾਂ ਕੱਢੋ ਸਾਰੇ।
ਕਿੰਨੀਆਂ ਸੀਟੀਆਂ ਲਾਣੀਆਂ?
ਹੈ?
ਕਿੰਨੀਆਂ ਸੀਟੀਆਂ?
ਉਹਨਾਂ ਨੇ ਕਿਹੜਾ ਦੱਸਿਆ ਕੂਕਰ 'ਚ ਕਿੰਨੀਆਂ ਸੀਟੀਆਂ ਲਵਾਉਣੀਆਂ। ਉੱਥੇ ਲੋਕ ਕਮੈਂਟ ਕਰ ਕਰ ਵਿਚਾਰੇ, ਕੋਈ ਕੁਛ ਪੁੱਛਦਾ ਸੀ, ਕੋਈ ਕੁਛ ਪੁੱਛਦਾ ਸੀ। ਰਿਪਲਾਈ ਵੀ ਨਹੀਂ ਕਰਦੇ, ਵੀਡੀਓ ਪਾ ਕੇ ਅਗਲੇ ਗਾਂਹ ਜਾਂਦੇ ਆ। ਪਰ ਆਪਾਂ ਰਿਪਲਾਈ ਵੀ ਕਰਾਂਗੇ ਤੇ ਦੱਸਾਂਗੇ ਵੀ। ਪਰ ਦੱਸਣਾ ਕੀ ਆ, ਪਤਾ ਲੱਗ ਹੀ ਜਾਣਾ ਤੁਹਾਨੂੰ, ਸਾਹਮਣੇ ਸਾਰਾ ਕੁਝ ਲਾਈਵ ਹੋ ਰਿਹਾ ਵਾ, ਠੀਕ ਹੈ ਨਾ? ਜੋ ਹੋਊਗਾ ਤੁਹਾਡੇ ਸਾਹਮਣੇ ਆ।
ਉਹ ਭਾਫ ਤਾਂ ਬਾਹਰ ਨਿਕਲ ਜਾਂਦੀ ਸਾਡੇ ਤੋਂ।
ਨਹੀਂ ਨਿਕਲਦੀ ਮੰਮਾ, ਐਵੇਂ ਕਿੱਥੇ ਨਿਕਲਦੀ ਆ? ਉਹ ਡਰਾਈ ਜਾਂਦਾ ਵਾ।
ਅਰੇ ਅਰੇ।
ਤੂੰ ਪਰੇ ਕਰ ਲਾ, ਚਮਟੇ ਖਾਏਗਾ। ਆਹ ਦੇ, ਇਧਰੋਂ ਨਿਕਲਦੀ ਆ।
ਹੂੰ।
ਖੜ ਜਾ, ਖੜ ਜਾ। ਗਾਇਸ, ਦੂਜੀ ਗੱਲ ਹੋਰ ਸਿੱਖਣ ਨੂੰ ਪਤਾ ਕੀ ਹੈ? ਜਦੋਂ ਕਦੇ ਵੀ ਇਦਾਂ ਸਟੀਮ ਨਿਕਲਦੀ ਹੋਵੇ ਨਾ ਕੁੱਕਰ ਦੇ ਆਲੇ ਦੁਆਲੇ, ਤਾਂ ਜਿਹੜੀ ਆਹ ਚੀਜ਼ ਆ ਨਾ, ਆਹ ਡੰਡੀ ਆ ਕੁੱਕਰ ਦੀ, ਇਹਨੂੰ ਘੁੱਟ ਕੇ ਦੱਬ ਦਿਆ ਕਰੋ ਐ ਐ ਕਰਕੇ, ਬਸ ਥੋੜੀ ਜੀ ਜ਼ੋਰ ਨਾਲ ਦੱਬਣੀ ਆ, ਠੀਕ ਹੈ? ਮਤਲਬ ਐ, ਆਹ ਦੇਖੋ, ਤੁਹਾਨੂੰ ਇੱਥੋਂ ਪਤਾ ਲੱਗ ਰਿਹਾ ਹੁਣ। ਆਹ ਦੇਖੋ, ਮੈਂ ਕਿੰਨਾ ਜ਼ੋਰ ਲਾਇਆ ਹੋਇਆ ਇਹਦੇ, ਆਹ ਦੇਖੋ, ਠੀਕ ਹੈ ਨਾ? ਇੰਨੀ ਕੁ ਜ਼ੋਰ ਨਾਲ ਦੱਬਣੀ ਆ ਤੇ ਆਹ ਦੇਖੋ, ਸਟੀਮ ਭਰਨ ਲੱਗ ਗਈ।
ਕਿਉਂ ਦੂਜੀ ਗੱਲ ਵੀ ਸਿੱਖ ਗਏ ਨਾ? ਠੀਕ ਹੈ, ਹੁਣ ਆਪਾਂ ਘਿਓ ਦੀ ਵੇਟ ਕਰਦੇ ਹਾਂ। ਹਾਏ ਮਨਿੰਦਰ, ਪਿੱਛੇ ਨੂੰ ਰਹਿ ਮਾੜਾ ਜਿਹਾ, ਕਿਤੇ ਘਿਓ ਦਾ ਫੁਹਾਰਾ ਚੱਲ ਪਏ। ਦੇਖਦੇ ਆ ਕੀ ਬਣਦਾ ਗਾਇਸ। ਦੂਰ ਹੋ ਜਾਓ, ਦੂਰ ਦੂਰ ਕੁੱਕਰ ਤੋਂ।
ਜੇ ਕੁੱਕਰ ਹੋ ਜਾਣਾ।
ਸੀਟੀ ਵੱਜਣ ਵਾਲੀ ਆ ਗਾਇਸ, ਦੇਖੋ ਦੇਖੋ ਦੇਖੋ,
ਨਿਕਲਿਆ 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 ਆ।
ਕੁਛ ਤਾਂ ਆਊਗਾ। ਮੰਨੇ ਫੋਨ ਪਰੇ ਰੱਖ, ਫੋਨ ਤੇ ਨਾ ਕਿਤੇ ਪਵਾ ਦੀ। ਦੇਖੋ ਕੀ ਬਣਦਾ। ਆਪਾਂ ਇੱਕੋ ਹੀ ਸੀਟੀ ਮਰਵਾ ਕੇ ਦੇਖਣੀ ਆ, ਦੂਜੀ ਫੇਰ ਟਰਾਈ ਕਰ ਲਾਂਗੇ। ਆਪਾਂ ਇੱਕੋ ਹੀ ਸੀਟੀ ਮਰਵਾ ਕੇ ਦੇਖਣੀ ਆ ਪਹਿਲਾਂ ਤਾਂ, ਪਹਿਲੀ ਤੋਂ ਹੀ ਦੇਖਦੇ ਆ ਕੀ ਹੋ। ਵੇਟ ਕਰੋ ਵੇਟ। ਅੱਛਾ, ਸਟੀਮ ਫੁੱਲ ਹੋ ਰਹੀ ਹੈ। ਵੈਸੇ ਮੇਰਾ ਜੀ ਕਰਦਾ ਇਹਨੂੰ ਐ ਕਰਦੇ ਆ, ਪਰ ਨਹੀਂ, ਕੀ ਪਤਾ ਵਿੱਚ ਹਜੇ ਕੀ ਖਿਚੜੀ ਪੱਕ ਰਹੀ ਆ, ਕੁਛ ਤਾਂ ਬਣ ਰਿਹਾ ਨਾ ਵਿੱਚ, ਤਾਂ ਹੀ ਉਹ ਸਟੀਮ ਭਰੀ ਜਾ ਰਹੀ ਹੈ।
ਤੇ ਮੱਖਣ ਤਾਂ ਨਹੀਂ ਬਣ ਜੂ? ਵਾਈਟ ਬਟਰ, ਬਟਰ ਨਾ ਬਣ ਜੇ, ਹਲਦੀ ਨਾ ਅਮੂਲ ਦਾ ਮੱਖਣ ਨਾ ਬਣ ਜੇ।
ਪਤਾ ਨਹੀਂ ਕੀ ਬਣੂਗਾ, ਜਾਂ ਤਾਂ ਫਿਰ ਆਪਾਂ ਅਮੂਲ ਫੈਕਟਰੀ ਖੋਲ ਲੈਣੀ ਆ।
ਆਹੋ, ਹਲਦੀ ਪਾ ਕੇ ਪੀਲਾ ਬਟਰ।
ਪਤਾ ਨਹੀਂ ਕੀ ਬਣਨਾ ਯਾਰ ਪੀਲੇ ਤੋਂ। ਹੁਣ ਹਲਦੀ ਦਾ ਮਤਲਬ ਨਹੀਂ ਸਮਝ ਆਇਆ। ਸ਼ਾਇਦ ਹਲਦੀ ਦਾ ਮਤਲਬ ਇਹ ਤਾਂ ਨਹੀਂ ਕਿ ਘਿਓ ਪੀਲਾ ਹੋ ਜਾਵੇ, ਜਾਂ ਫਿਰ ਹਲਦੀ ਦਾ ਮਤਲਬ ਇਹ ਹੋ ਸਕਦਾ ਕਿ ਉਹ ਉਬਲ ਕੇ ਬਾਹਰ ਨਾ ਆਵੇ। ਆਟੇ ਦਾ ਕੀ ਮਤਲਬ ਹੋਇਆ? ਆਟਾ ਵੀ ਪਾਇਆ ਵਿੱਚ ਤੇ ਹਲਦੀ ਵੀ ਆ, ਪਤਾ ਨਹੀਂ ਕੀ ਚੱਕਰ ਹੈ। ਆਪਾਂ ਕਰਕੇ ਦੇਖਦੇ ਆਂ ਗਾਇਜ਼। ਬਸ ਹਜੇ ਸਟੀਮ ਭਰ ਹੋ ਰਹੀ ਆ। ਹਾਂ, ਤਾਂ ਇੰਨੀ ਕੁ ਮਲਾਈ ਸੀਗੀ, ਪਰ ਇਹ ਇੰਨਾ ਟਾਈਮ ਕਿਉਂ ਲੈ ਰਹੀ ਹੈ?
ਹੋਰ ਕਿ ਥੱਲੇ ਤਾਂ ਲੱਗ ਹੋ।
ਜੇ ਮੰਨ ਲਾ ਬਣ ਗਿਆ ਤੇ ਫੇਰ ਆਪਾਂ ਇਹ ਉਹ ਕੀ ਕਰਾਂਗੇ?
ਸਾਰਾ ਪਾ ਦਾਂਗੇ।
ਫਿਰ ਆਪਾਂ ਦੁਬਾਰੇ ਹੋਰ ਪਾ ਦਾਂਗੇ ਨਾ।
ਚਲੋ ਦੇਖੋ ਕੀ ਬਣਦਾ।
ਕੁੱਕਰ ਸਾਫ ਵਾਲੀ ਬਾਅਦ ਚ ਰੈਸਪੀ ਦਿਖਾਵਾਂਗੇ, ਪਹਿਲਾਂ ਇੰਨਾ ਦੇਖੋ ਘਿਓ ਬਣਦਾ ਕਿ ਨਹੀਂ ਬਣਦਾ।
ਸੀਟੀ ਕਿਉਂ ਲੱਗ ਰਹੀ?
ਲੱਗੀ ਸੀ ਮੈਂ ਚਮਚੇ ਦੇ ਲਾਈ ਆ, ਬੋਲਦੀ ਨਹੀਂ।
ਗੈਸ ਖਤਮ ਕਰ ਦੋ।
ਗਾਇਸ, ਬਿਲਕੁਲ ਦੇਸੀ ਘਿਓ ਦੀ ਸਮੈਲ ਆ ਰਹੀ ਹੈ।
ਹੋਰ ਕਿ ਥੱਲੇ ਨਾ ਲੱਗ ਜਾ।
ਹਾਂ ਹਾਂ, ਕੀ
ਐਕਸਾਈਟਿਡ ਆ ਦੇਖਣ ਲਈ। ਹੋ ਗਿਆ, ਹੋ ਗਿਆ।
ਐਕਸਾਈਟਡ ਆ ਤੂੰ। ਹੁਣ ਤਾਂ ਨਹੀਂ ਫਟਣ ਲੱਗਿਆ, ਹੁਣ ਨਾ ਪਿੱਛੇ ਨੂੰ ਹਟ। ਮੈਨੂੰ ਸੀਟੀ ਦਾ ਹੀ ਡਰ ਸੀਗਾ ਕਿ ਸੀਟੀ ਲੱਗੂਗੀ ਤਾਂ ਕਿਤੇ ਇਹ ਨਾ ਹੋਵੇ ਕਿ ਉੱਤੋਂ ਦੀ ਨਿਕਲ ਜੇ, ਪਰ ਗਾਇਜ਼ ਇਹ ਦੇਖ ਲਓ ਕਿ ਉੱਪਰ ਦੀ ਕੁਛ ਨਹੀਂ ਨਿਕਲਿਆਗਾ, ਇੱਕ ਵੀ ਬੂੰਦ ਨਹੀਂ ਨਿਕਲੀ ਉੱਪਰ ਦੀ ਘਿਓ ਦੀ।
ਆਈ ਸੀ, ਆਈ ਸੀ।
ਲੱਗਦਾ ਆਈਡੀਆ ਕੰਮ ਕਰੂਗਾ, ਦੇਖਦੇ ਆ। ਨੇੜੇ ਕਰਤਾ ਆ, ਚੱਕੋ। ਘਿਓ ਤਾਂ ਨਹੀਂ ਖੈਰ ਬਣਿਆ, ਨਹੀਂ ਸੀਟੀਆਂ ਵੱਧ ਲੱਗਣਗੀਆਂ, ਬਣ ਜਾਊਗਾ, ਸੀਟੀਆਂ ਵੱਧ ਲੱਗਣਗੀਆਂ। ਇਹ ਵੀ ਉਹਨੇ ਕਿਹਾ ਸੀ ਵੀ ਇਹਨੂੰ ਕਰਕੇ ਸੀਟੀਆਂ ਮਰਵਾ ਕੇ 1 ਤੋਂ 2 ਮਿੰਟ ਲਈ ਸੇਕ ਲਵਾਓ ਤੇ ਘਿਓ ਤਿਆਰ ਹੈ। ਬਸ ਮੈਂ ਇਹੀ ਦੇਖਣਾ ਸੀ ਕਿ ਕੁੱਕਰ ਦੇ ਉੱਤੋਂ ਦੀ ਤਾਂ ਨਹੀਂ ਘਿਓ ਨਿਕਲਦਾ, ਪਰ ਹਜੇ ਬਣਿਆ ਹੀ ਨਹੀਂ ਤੇ ਨਿਕਲਣਾ ਕਿੱਥੋਂ ਆ, ਹਨਾ। ਹੁਣ ਆਪਾਂ ਸਾਰੀ ਮਲਾਈ ਪਾ ਦਿੰਦੇ ਆ, ਦੇਖੀ ਜਾਊ।
ਪਾ ਦਈਏ ਗਾਇਸ?
ਹਾਏ।
ਹੈਂ?
ਪਾ ਦੋ ਫਿਰ, ਦੇਖੀ ਜਾਓ।
ਗਾਇਸ ਦੇਖੋ, ਅੱਧਾ ਸਿਸਟਮ ਤੁਸੀਂ ਦੇਖ ਲਓ, ਸੀਟੀ ਵੱਜੀ, ਨਿਕਲੀ ਨਹੀਂ ਗੀ ਮਲਾਈ, ਉੱਪਰ ਦੀ ਕੁਛ ਨਹੀਂ ਨਿਕਲਿਆ ਉਹਦੇ। ਤੇ ਆਪਾਂ ਹੁਣ ਕਰਨ ਲੱਗੇ ਆ ਕੰਮ, ਦੇਖੀ ਜਾਊਗਾ। ਆਹ ਦੇਖੋ, ਆਪਾਂ ਹੁਣ ਸਾਰੀ ਮਲਾਈ ਇਹਦੇ ਚ ਪਾ ਰਹੇ ਆ ਪਤੀਲਾ। ਹੁਣ ਆਪਾਂ ਦੁਬਾਰੇ ਸੀਟੀਆਂ ਲਵਾਉਂਦੇ ਆ ਤੇ ਦੇਖਾਂਗੇ ਕਿੰਨੀਆਂ ਸੀਟੀਆਂ। ਤੁਹਾਨੂੰ ਸੱਚ ਹੀ ਦੱਸਾਂਗੇ, ਅਸੀਂ ਝੂਠ ਨਹੀਂ ਬੋਲਦੇਗੇ ਵਲੌਗ 'ਚ ਵੀ। ਵਲੌਗ 'ਚ ਕੀ, ਅਸੀਂ ਉੱਦਾਂ ਵੀ ਨਹੀਂ ਝੂਠ ਬੋਲਦੇਗੇ, ਤੇ ਜੋ ਹੋਊਗਾ ਸਹੀ ਹੋਊਗਾ। ਤੇ ਦੇਖਦੇ ਆ ਕੀ ਹੁੰਦਾ ਏ, ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ ਕਿ ਕੀ ਕਰਿਆ ਅਸੀਂ, ਕਿੱਦਾਂ ਹੋਇਆ। ਕਿਉਂਕਿ ਜੇ ਅਸੀਂ ਪੂਰੀ ਵੀਡੀਓ ਬਣਾਉਣ ਲੱਗ ਗਏ ਤਾਂ ਬਹੁਤ ਜ਼ਿਆਦਾ ਵਲੌਗ ਲੰਬਾ ਹੋ ਜਾਣਾ, ਕਿਉਂਕਿ ਤੁਹਾਨੂੰ ਪਤਾ ਅਸੀਂ ਵਲੌਗ 'ਚ ਹੋਰ ਵੀ ਬੜਾ ਕੁਝ ਬਿਆਨ ਕਰਨਾ ਹੁੰਦਾ।
ਤਾਂ ਦਿਨ ਲੱਗ ਜਾਣਾ।
ਤੇ ਆਟਾ ਥੋੜਾ ਜਿਹਾ
ਪਾ ਦੋ ਫਿਰ।
ਹਾਂ, ਮਲਾਈ ਵੀ ਪਾਈ ਹੈ ਹਨਾ ਵਿੱਚ, ਹਲਦੀ ਵੀ ਥੋੜੀ ਜਿਹੀ ਹੋਰ ਪਾ ਦਿੰਨੇ ਆ।
ਗਾਇਸ,
ਇਹਨੂੰ ਫੇਰ ਆਪਾਂ ਕੁੱਕਰ ਕਰ ਦਿੰਨੇ ਆ ਬੰਦ।
ਕੁੱਕਰ ਬੰਦ ਕਰ ਦਿੰਨੇ ਹੁਣ, ਤਾਂ ਮੈਂ ਦੇਖਦੇ ਕਿੰਨੀਆਂ ਸੀਟੀਆਂ ਲੱਗ ਗਈਆਂ, ਤੁਹਾਨੂੰ ਮਿਲਦੇ ਆ।
ਮੈਂ ਤੁਹਾਨੂੰ ਦੱਸੂਗੀ ਕਿ ਕਿੰਨੀਆਂ ਸੀਟੀਆਂ ਲੱਗੀਆਂ ਤੇ ਬਣਿਆ।
ਯਸ।
ਤੇ ਅਸੀਂ ਬਣਾ ਰਹੇ ਹਾਂ ਹੁਣ ਗਾਜਰਾਂ, ਤੇ ਉਧਰ ਰੱਖਿਆ ਹੋਇਆ ਦੇਖ ਲਓ ਘਿਓ, ਘਿਓ ਬਣੂਗਾ ਤੇ ਫਿਰ ਖਾਵਾਂਗੇ। ਮੰਮਾ, ਕਟਰ ਕਿੱਥੇ ਆ?
ਇੱਥੇ ਹੀ ਹੋਣਾ, ਮੀਨਾ ਆਂਟੀ ਨੇ ਰੱਖਿਆ ਹੋਣਾ, ਦੇਖ ਲਓ ਉੱਪਰ ਹੋਊਗਾ ਮੈਨੂੰ ਲੱਗਦਾ ਉਹਦੇ ਤੇ। ਗਾਇਜ਼, ਆ ਸੀਟੀਆਂ ਆਪਣੀਆਂ ਲੱਗ ਚੁੱਕੀਆਂ ਨੇ। ਪਤਾ ਕਿੰਨੀਆਂ ਸੀਟੀਆਂ ਲੱਗੀਆਂ ਨੇ ਇਹਨੂੰ? 5। ਪਤਾ ਨਹੀਂ ਹੁਣ ਦੇਖੋ 5 ਸੀਟੀਆਂ 'ਚ ਕੀ ਬਣਦਾ ਵਾ। ਖੋਲ ਕੇ ਦੇਖਦੇ ਆ ਕੁੱਕਰ।
दीदी हाँ, पूरे बेड़े घर गमगमा गया पूरे घर को।
ਸਮੈਲ ਪੂਰੀ ਘਿਓ ਵਾਲੀ ਆਉਂਦੀ ਹੈ ਨਾ।
हाँ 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 दीदी, इसमें ना
ਆਹ ਦੇਸੀ ਘਿਓ ਹੀ ਲੱਗਦਾ ਘਰੇ। ਮੇਰਾ ਐ ਜੀ ਕਰਦਾ ਹੁਣ ਮੈਂ ਨਾ ਸ਼ੱਕਰ ਦੀ ਚੂਰੀ ਬਣਾ ਕੇ ਖਾ ਲਾਂ ਦੇਸੀ ਘਿਓ 'ਚ ਬਸ। ਮੈਂ ਦੇਸੀ ਘਿਓ 'ਚ ਹੋਰ ਕੁਛ ਨਹੀਂ ਖਾਂਦੀ ਗੀ, ਇਕੱਲੀ ਸ਼ੱਕਰ ਦੀ ਚੂਰੀ ਬਣਾ ਕੇ ਖਾਂਦੀ ਹਾਂ। ਮੈਨੂੰ ਸਬਜ਼ੀ 'ਚ ਨਹੀਂ ਸਵਾਦ ਲੱਗਦਾ, ਹੋਰ ਕੁਛ ਨਹੀਂ ਸਵਾਦ। ਕੀ ਬਣਦਾ ਨੇੜੇ ਲਿਆ ਰੀਤ,
ਦੇਖੋ, ਲੋਨ ਕਰ ਲਿਆ, ਸੀੜੀ ਤੇ ਨੇੜੇ ਕਰ ਲਿਆ ਮੈਂ।
ਅੰਦਰ ਅੰਦਰ ਕੁੱਕਰ ਦੇ ਵਿੱਚੋਂ ਦਿਖਾਉਣਾ ਹੁੰਦਾ।
पहले रुक जाइए।
ਆਹ ਦੇਖ, ਵੈਸੇ ਸੀਟੀਆਂ ਤਾਂ ਵੱਜ ਚੁੱਕੀਆਂ ਨੇ, ਪਰ ਘਿਓ ਹਜੇ ਬਣਿਆ ਨਹੀਂਗਾ, ਬਣਨ ਵਾਲਾ ਹੀ ਆ। ਸੀਟੀਆਂ ਤਾਂ ਕਿੰਨੀਆਂ ਲੱਗ ਚੁੱਕੀਆਂ ਨੇ।
ये तो दाल कढ़ी बन गई।
ਕੜੀ
ਕੜੀ ਬਣ ਗਈ। ਮੀਨਾ ਕਹਿੰਦੀ ਤਾਂ ਹਜੇ
दीदी, 5 सीटी आप लगा दिए, जो खराब हो जाएगा तो आप क्या करेंगे इसको? सूट देंगे?
ਫੇਂਕ ਦੇਂਗੇ।
ਨਹੀਂ ਨਹੀਂ ਮੀਨਾ, ਖਰਾਬ ਨਹੀਂ ਹੋਣ ਦਿੰਦੀ ਮੈਂ।
आए पंजीरी बनाकर हम सारे खा लेंगे ना।
ਤੂੰ ਮੈਂ ਕੁਛ ਕਹਿਣ ਲੱਗੀ ਸੀ ਗਾਇਸ, ਪਰ ਰਹਿਣ ਦੇ, ਇਹਨੂੰ ਪੰਜੀਰੀ ਬਣਾ ਕੇ ਖਵਾਵਾਂਗੇ। ਮੀਨਾ ਨੂੰ ਪੰਜੀਰੀ ਖਵਾਉਣੇ ਅੱਜ।
ਆਂਟੀ,
ਚਲੋ ਹੁਣੇ ਥੋੜੀ ਦੇਰ ਰਿੱਝਦਾ ਪਿਆ ਵਾ ਤੇ ਦੇਖਦੇ ਆ ਟਾਈਮਰ ਲਾ ਕੇ ਕਿੰਨੀ ਦੇਰ ਇਹਨੂੰ ਸੇਕ ਲੱਗੇਗਾ।
ढक्कन हटा दीजिए।
ਕਿ ਸੀਟੀ ਹੀ ਲਵਾਈਏ ਇਹਨੂੰ।
ਚਲੋ ਟਾਟਾ।
नहीं नहीं, ढक्कन हटा दीजिए, बस ऐसे लगे जाइए, ऐसे हो जाएगा दीदी।
ਆਹ ਦੇਖੋ ਗਾਇਸ, ਘਿਓ ਤਾਂ ਬਣ ਰਿਹਾ ਏ, ਪਰ ਹੁਣ ਇਹ ਨੀਅਰ ਅਬਾਊਟ 10 ਕੁ ਮਿੰਟ ਬਾਅਦ ਦੀ ਵੀਡੀਓ ਹੈ।
ਗਾਇਸ, ਸ਼ਾਮ ਦੇ ਵੱਜ ਚੁੱਕੇ ਆ ਨੀਅਰ ਅਬਾਊਟ 6, ਸਾਢੇ ਸਵਾ ਕੁ ਛੇ। ਕਿੰਨਾ ਟਾਈਮ ਹੋ ਗਿਆ? ਐਗਜ਼ੈਕਟ ਟਾਈਮ ਦੱਸੀ।
6:32।
6:32। ਤੇ ਦੇਖੋ ਮੀਂਹ ਕਿੰਨਾ ਪੈ ਰਿਹਾ ਹੈ। ਓ ਮਾਈ ਗॉड, ਫਿਰ ਤੋਂ ਠੰਡ ਹੋ ਗਈ ਆ। ਆਹ ਦੇਖੋ ਮੀਂਹ ਪੂਰੇ ਜੋਰਾਂ ਸ਼ੋਰਾਂ ਨਾਲ ਪੈ ਰਿਹਾ ਮੀਂਹ। ਲਓ ਜੀ ਗਾਇਸ, ਫਾਈਨਲੀ ਆਪਣਾ ਘਿਓ ਬਣ ਚੁੱਕਿਆ ਏ। ਘਿਓ ਬਣਨ ਦੀ ਨਿਸ਼ਾਨੀ ਇਹੀ ਹੈ ਕਿ ਜਦੋਂ ਉੱਪਰ ਮਤਲਬ ਥੋੜੇ ਗੁਬਾਰੇ ਜਿਹੇ ਫੁੱਲਣ ਲੱਗ ਜਾਣ, ਸਮਝ ਲਓ ਘਿਓ ਬਣ ਗਿਆ ਏ। ਠੀਕ ਹੈ, ਆ ਦੇਖੋ ਘਿਓ ਤਾਂ ਬਣ ਚੁੱਕਿਆ, ਪਰ ਕੂਕਰ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਏ। ਤੇ ਕੂਕਰ ਆਪਾਂ ਬਾਅਦ 'ਚ ਜਦੋਂ ਧੋਵਾਂਗੇ ਤਾਂ ਉਹਦਾ ਨੈਕਸਟ ਡੇ ਵਲੌਗ ਆਊਗਾ।
ਕਿਉਂ? ਹਾਂ,
ਗਾਇਸ ਦੇਖੋ ਘਿਓ ਤਾਂ ਬਣ ਚੁੱਕਿਆ ਵਾ, ਪਰ ਇਹਦੀ ਇੱਕ ਪ੍ਰੋਬਲਮ ਹੋਰ ਆ ਕਿ ਜਦੋਂ ਘਿਓ ਆਪਾਂ ਕੱਢਾਂਗੇ, ਮੰਨ ਲਓ ਮੈਂ ਆਹ ਡੱਬੇ 'ਚ ਪਾਉਣਾ ਘਿਓ, ਇਹ ਦੇਸੀ ਘਿਓ ਵਾਲਾ ਡੱਬਾ ਹੀ ਆ, ਤੇ ਜਦੋਂ ਘਿਓ ਕੱਢਾਂਗੇ ਤੇ ਇਹਦੇ ਕੰਢੇ ਹੈਗੇ ਗੋਲ,
ਇਹ ਡੁੱਲੂਗਾ।
ਹਾਂ ਇਹ ਡੁੱਲੂਗਾ।
ਨਵਾਂ ਤਰੀਕਾ ਦੱਸਾਂ? ਜਿਹੜੇ ਤੁਸੀਂ ਉਹ 'ਚ ਪਾਉਣਾ ਵਾ ਨਾ ਡੱਬੇ 'ਚ, ਉਹ ਡੱਬੇ ਦੇ ਉੱਤੇ ਚਾਹ ਪਾਉਣੀ ਜਿਹ 'ਚ ਤੁਸੀਂ ਮਤਲਬ ਪੁੰਨਾ ਵਾ, ਚਾਹ ਪੂਣੀ ਰੱਖ ਕੇ ਉਹ 'ਚ ਕੋਈ ਕੱਪੀ ਲੈ ਕੇ ਜਾਂ ਕੋਈ ਕੜਛੀ ਲੈ ਕੇ ਉਹਦੇ ਨਾਲ ਪਾਉਂਦੇ ਹੋ।
ਉਹ ਨਹੀਂ ਯਾਰ, ਉਹ ਤਾਂ ਖੇਡਣ ਵਾਲਾ ਕੰਮ ਹੋ ਗਿਆ, ਖੇਡਣਾ ਨਹੀਂ ਨਾ ਆਪਾਂ, ਪਹਿਲਾਂ ਹੀ ਬਹੁਤ ਦੇਰ ਖੇਡ ਚੁੱਕੇ ਆ ਘਿਓ ਨਾਲ।
ਫਿਰ
ਗਾਈਜ਼ ਇਹਨੂੰ ਬਣਾਉਣ ਲਈ ਨਾ ਮੈਕਸਿਮਮ ਅੱਧਾ ਘੰਟਾ ਪਲੱਸ ਮੈਨੂੰ ਲੱਗ ਗਿਆ। ਠੀਕ ਹੈ, ਚਲੋ ਬਲੌਗ 'ਚ ਆਪਾਂ ਸਾਰਾ ਨਹੀਂ ਪਾ ਸਕਦੇ ਤੇ ਟਾਈਮ ਟੂ ਟਾਈਮ ਮੈਂ ਤੁਹਾਨੂੰ ਦੱਸਦੀ ਰਹੀ ਹਾਂ ਵੀ 10 ਮਿੰਟ ਬਾਅਦ, 15 ਮਿੰਟ ਬਾਅਦ ਘਿਓ ਬਣ ਕੇ ਰੈਡੀ ਹੋ ਗਿਆ। ਆਪਾਂ ਬਣਾ ਰਹੇ ਹਾਂ ਸਬਜ਼ੀ ਆਲੂ ਗਾਜਰਾਂ ਦੀ, ਤੇ ਸਰਦੀ 'ਚ ਨਾ ਮੈਨੂੰ ਸੁੱਕੀ ਸਬਜ਼ੀ 'ਚ ਮੇਥੇ ਬਹੁਤ ਵਧੀਆ ਲੱਗਦੇ ਆ।
ਤਾਂ ਗਾਇਸ, ਅਸੀਂ ਕੜਛੀ ਨਾਲ ਹੀ ਘਿਓ ਪਾ ਰਹੇ ਹਾਂ ਤੇ ਸਾਨੂੰ ਕੋਈ ਹੱਲ ਨਹੀਂ ਮਿਲਿਆ।
ਸਹੀ ਗੱਲ ਹੈ ਗਾਇਸ, ਕੋਈ ਹੱਲ ਨਹੀਂ ਹੈਗਾ ਘਿਓ ਦਾ, ਤੇ ਮੈਂ ਕੜਛੀ ਨਾਲ ਹੀ ਸਾਰਾ ਫਿਰ ਇਹਦੇ ਵਿੱਚ ਕਰ ਰਹੀ ਹਾਂ ਟ੍ਰਾਂਸਫਰ।
ਦੇਖ ਲਓ,
ਹੋ ਜਾਂਦਾ ਰਿਸਕੀ ਸੀਗਾ, ਮੈਂ ਕਿਹਾ ਹੁਣ ਬਣ ਗਿਆ, ਬਣੇ ਤੇ ਕਾਹਨੂੰ ਡੋਲਣਾ ਏ, ਤੇ ਚਲੋ ਇਦਾਂ ਹੀ ਪਾ ਲੈਂਦੇ ਆ ਕੜਛੀ ਨਾਲ ਹੀ, ਸ਼ਾਇਦ ਨਹੀਂ ਤਾਂ ਟਰਾਈ ਵੀ ਕਰ ਲੈਂਦੇ। ਟਾਈਮ ਬਹੁਤ ਜ਼ਿਆਦਾ ਲੱਗ ਗਿਆ, ਇੰਨਾ ਵੀ ਤਰੀਕਾ ਸੌਖਾ ਨਹੀਂ ਹੈਗਾ ਜਿੰਨਾ ਉਹ ਵੀਡੀਓ 'ਚ ਦੱਸ ਰਹੇ ਆ। ਗਾਇਜ਼ ਇੱਧਰ ਆ ਦੇਖੋ ਭੂਤਾਂ ਆਈਆਂ ਹੋਈਆਂ ਨੇ, ਇਹ ਬਣਾ ਰਹੇ ਆ ਵੀਡੀਓ।
ਚਾਰ ਜਣੇ ਆ।
ਨਹੀਂ, ਇਹ ਇਹਨਾਂ ਦੀ ਨਾ ਸਕੂਲ ਹੈਗੀ ਫੇਅਰਵੈਲ। ਕੀ ਬਣਨਾ?
ਗੱਬਰ ਉਹ ਕਹਿੰਦਾ
ਗੱਬਰ?
ਮੈਂ ਤਾਂ
ਗੱਬਰ ਨਹੀਂ, ਹੁਣ ਤੁਸੀਂ ਗੱਭਰੂ ਹੋ ਗਏ ਆ, ਗੱਭਰੂ। ਗੱਬਰ ਨਹੀਂ ਬਣਨਾ ਹੁਣ, ਗੱਭਰੂ ਬਣਨਾ। ਆਹ ਦੇਖ ਤੂੰ, ਆਹ ਦੇ, ਆਹ ਦੇ, ਆਹ ਸਾਡੇ ਵਾਲੀ ਦੇਖੋ, ਸਾਡੇ ਵਾਲੀ ਕੀ ਕਰਦੀ ਹੈ ਗੰਦੀ ਲਾਦ।
ਜਾਦੂ ਜਾਦੂ।
ਗਾਇਸ, ਜਿਹੜਾ ਮੈਂ ਦੇਸੀ ਘਿਓ ਬਣਾਇਆ ਨਾ, ਕੋਈ ਨਾ ਬਣਾਇਓ, ਠੀਕ ਹੈ? ਮੈਂ ਉਹਨਾਂ ਦੀ ਆਈਡੀ ਮੈਂਸ਼ਨ ਕਰਕੇ ਸਕਰੀਨਸ਼ਾਟ ਲਾ ਕੇ ਦੱਸਾਂਗੀ ਤੁਹਾਨੂੰ ਕਿ ਉਹਨਾਂ ਨੇ ਆਪਣੀ ਆਈਡੀ ਤੇ ਪਾਈ ਹੈ। ਇੰਨਾ ਸੌਖਾ ਵੀ ਨਹੀਂ ਹੈਗਾ, ਪਰ ਜਿਵੇਂ ਉਹਨਾਂ ਨੇ ਕਿਹਾ ਕਿ ਆਟੇ ਦਾ ਇੱਕ ਚਮਚ ਪਾ ਲਓ, ਹਨਾ, ਉਹ ਆਟੇ ਦਾ ਚਮਚ ਆਪਾਂ ਪਾਤਾ ਤੇ ਜਦੋਂ ਉਹ ਹੋਇਆ ਨਾ, ਬਣਿਆ ਘਿਓ, ਤੇ ਆਟਾ ਮੱਚ ਗਿਆ। ਹੁਣ ਉਹ ਆਟਾ ਜਿਹੜਾ ਮੱਚਿਆ ਹੋਇਆ, ਉਹਦੀ ਸਮੈਲ ਆ ਰਹੀ ਆ ਘਿਓ ਚੋਂ, ਠੀਕ ਹੈ? ਤੇ ਇਹ ਐਕਸਪੈਰੀਮੈਂਟ ਫੇਲ ਹੈ, ਕੋਈ ਨਾ ਬਣਾਇਓ। ਮੇਰਾ ਮਤਲਬ ਇਦਾਂ ਸਮੈਲ ਆਉਂਦੀ ਹੈ ਜਿੱਦਾਂ ਰੋਟੀ ਮੱਚੀ ਹੋਈ ਹੁੰਦੀ ਹੈ ਨਾ, ਮੱਚੀ ਰੋਟੀ ਖਾਂਦੇ ਆਪਾਂ, ਇਦਾਂ ਦਾ ਟੇਸਟ ਆ। ਮੈਂ ਚੂਰੀ ਬਣਾਈ ਆ, ਖਾਣ ਨੂੰ ਜੀ ਨਹੀਂ ਕਰਦਾ। ਚਲੋ ਕੋਈ ਨਾ, ਆਪਾਂ ਤਾਂ ਯੂਜ਼ ਕਰਾਂਗੇ ਇਹਨੂੰ ਇਦਾਂ ਹੀ, ਪਰ ਤੁਸੀਂ ਨਾ ਟਰਾਈ ਕਰਿਓ।
ਚਲੋ। ਤਾਂ ਗਾਇਜ਼, ਆਪਾਂ ਹੁਣ ਲੱਗੇ ਆ ਸੌਣ।
ਅੱਜ ਦਾ ਵਲੌਗ ਬਹੁਤ ਲੰਬਾ ਹੋ ਗਿਆ ਆ ਘਿਓ ਦੇ ਚੱਕਰ 'ਚ, ਤੇ ਚਲੋ ਐਕਸਪੈਰੀਮੈਂਟ ਕਰਨਾ ਬਹੁਤ ਜ਼ਰੂਰੀ ਸੀਗਾ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਆ ਐਂਡ, ਤੇ ਕੱਲ ਦਾ ਵਲੌਗ ਤੁਹਾਨੂੰ ਦਿਖਾਵਾਂਗੇ, ਜਿਹੜਾ ਕੂਕਰ ਗੰਦਾ ਕਰਿਆ ਨਾ, ਉਹ ਕੂਕਰ ਸਾਫ਼ ਕਿਵੇਂ ਕਰਨਾ, ਠੀਕ ਹੈ, ਉਹ ਸਾਫ਼ ਕਰਾਂਗੇ।
ਉਹ ਧੋ ਕੇ ਦਿਖਾਵਾਂਗੇ।
ਤੇ ਮੇਕਅਪ ਵਾਲਾ ਵਲੌਗ ਹੁਣ ਪਾਵਾਂਗੇ ਪਰਸੋਂ, ਠੀਕ ਹੈ?
Okay, bye bye.
daily Vlog ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਕੇ ਜਾਇਓ। Bye bye, good night, take care.
Night, sweet dreams.